ਤੋਦੇ ਅੱਗੇ ਅਰਦਾਸ ਸਾਹਮਾਰੀ ਜਿਉ ਪਿੰਡ ਸਭ ਤੇਰਾ ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨਾ ਜਾਣੇ ਮੀਰਾ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਤਿਗੁਰੂ ਸ੍ਰੀ ਗੁਰੰਗ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਆਪ ਜੀਆਂ ਦੀ ਵਿਰਸਾਈ ਧਰਤੀ ਪੰਜਾਬ ਦੇਸ਼ ਸਤਿਗੁਰੂ ਜੀ ਇਸ ਪੰਜਾਬ ਦੇਸ਼ ਦੇ ਉੱਤੇ ਮੌਜੂਦਾ ਸਮੇਂ ਆਏ ਕੁਦਰਤੀ ਹਾਲਾਤਾਂ ਦੇ ਹੜ੍ਹ ਪਾਤਸ਼ਾਹ ਜੀ ਇਹਨਾਂ ਹੜ੍ਹਾਂ ਨੇ ਪੰਜਾਬ ਦੀ ਸਮੂਹ ਜੀ ਸੰਗਤ ਨੂੰ ਸਤਿਗੁਰੂ ਜੀ ਦੁੱਖੀਆਂ ਕੀਤਾ ਪਾਤਸ਼ਾਹ ਜੀ ਆਪ ਜੀਆਂ ਦੀ ਪਾਵਨ ਧਰਤੀ ਸ੍ਰੀ ਚਮਕੌਰ ਸਾਹਿਬ ਜੀ ਇਹਨਾਂ ਪਾਵਨ ਸਥਾਨਾਂ ਤੇ ਵਸਦੀ ਹੋਈ ਸੰਗਤ ਵੱਲੋਂ ਇਸ ਹੜ ਦੇ ਬੰਨ ਨੂੰ ਮਾਰਨ ਲਈ ਪਾਤਸ਼ਾਹ ਜੀ ਆਪ ਜੀਆਂ ਦੇ ਉਦਮ ਉਪਰਾਲੇ ਨਾਲ ਯਤਨ ਕਮਾਏ ਗਏ ਅੱਜ ਪਾਤਸ਼ਾਹ ਜੀ ਆਪ ਜੀਆਂ ਦੇ ਚਰਨਾਂ ਦਾ ਓਟ ਆਸਰਾ ਲੈ ਕੇ ਸਤਿਗੁਰੂ ਜੀ ਜੋ ਕਿਛ ਕਰੇ ਸੋ ਆਪੇ ਸੁਆਮੀ ਸਤਿਗੁਰੂ ਜੀ ਆਪ ਜੀ ਕਿਰਪਾ ਕਰਨੀ ਇਨਾ ਸੇਵਾਵਾਂ ਨਿਭਾਰੀ ਸਾਧ ਸੰਗਤ ਦੇ ਸਿਰ ਉੱਤੇ ਮਿਹਰ ਭਰੇ ਹੱਥ ਰੱਖਣੇ ਚੜ੍ਹ ਕੇ ਆਏ ਇਸ ਦਰਿਆ ਦੇ ਪਾਣੀ ਨੂੰ ਮਹਾਰਾਜ ਠੱਲ ਮਾਰਨ ਦਾ ਬਲ ਬਖਸ਼ਣਾ ਕਿਰਪਾ ਕਰਨੀ ਪਾਤਸ਼ਾਹ ਜੀ ਪਾਣੀ ਦੇ ਉਜਾੜੇ ਨਾਲ ਉਜੜੇ ਹੋਏ ਸਿੱਖਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਸਮੁੱਚੇ ਪੰਜਾਬ ਵਿੱਚ ਸੁਖ ਵਰਤਾਉਣੇ ਸਤਿਗੁਰੂ ਜੀ ਕਿਰਪਾ ਕਰਨੀ ਸਾਧ ਸੰਗਤ ਦਾ ਆਪ ਜੀਆਂ ਦੇ ਚਰਨਾਂ ਦੇ ਉੱਤੇ ਪੂਰਨ ਪ੍ਰੀਤ ਭਰੋਸਾ ਆਪ ਜੀਆਂ ਨੇ ਸਤਿਗੁਰੂ ਜੀ ਪੂਰਨ ਪ੍ਰੀਤ ਭਰੋਸੇ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਇਨ ਅਰਦਾਸ ਬੇਨਤੀਆਂ ਨੂੰ ਮੁੱਖ ਰੱਖਦੇ ਆ ਇੱਕ ਸਿੱਖ ਦੋਇ ਸਾਧ ਸੰਗ ਪੰਜੀ ਪਰਮੇਸ਼ਰ ਮਾਵਾਕਾਂ ਅਨੁਸਾਰ ਆਪ ਜੀਆਂ ਦੇ ਦਰ ਕਰਦੇ ਪੰਜ ਪਿਆਰੇ ਸਹਿਬਾਨ ਸਤਿਗੁਰੂ ਜੀ ਆਪ ਜੀਆਂ ਦੇ ਚਰਨਾਂ ਪਾਸ ਬੇਨਤੀ ਕਰ ਰਹੇ ਹਨ ਸਤਿਗੁਰੂ ਕਿਰਪਾ ਕਰਨੀ ਆਪ ਜੀਆਂ ਨੇ ਇਸ ਕੁਦਰਤੀ ਵਿਪਤਾ ਤੋਂ ਸਮੁੱਚੀ ਮਨੁੱਖਤਾ ਨੂੰ ਨਿਜ਼ਾਤ ਬਖਸ਼ਿਸ਼ ਕਰਨੀ ਸਭਨਾਂ ਸਿਰ ਮੇਰ ਪਰੇ ਹੱਥ ਰੱਖਨੇ ਆਪ ਜੀ ਦੇ ਹਜ਼ੂਰ ਸਮੂਹ ਸੰਗਤ ਵੱਲੋਂ ਪੰਚਮ ਕੜਾ ਪ੍ਰਸ਼ਾਦ ਜੀ ਕੀ ਦੇਗ ਸਜ ਕਰਾ ਹਾਜ਼ਰ ਹੈ ਆਪ ਜੀ ਕੇ ਦਰ ਪ੍ਰਵਾਣ ਹੋਵੇ ਪ੍ਰਵਾਣਿਤ ਪ੍ਰਸ਼ਾਦ ਸੰਗਤ ਦੇ ਰਸਨੀ ਲਾਇਕ ਕਰਨੀ ਸਤਿਗੁਰੂ ਸ਼੍ਰੀ ਚੌਪਈ ਸਾਹਿਬ ਜੀ ਕੇ ਜਾਪ ਜੀ ਦੀ ਅਰਦਾਸ ਸ਼੍ਰੀ ਆਨੰਦ ਸਾਹਿਬ ਜੀ ਕੇ ਪਾਠ ਜੀ ਦੀ ਅਰਦਾਸ ਅੱਖਰ ਵਾਧਾ ਘਾਟਾ ਭੁੱਲ ਚੁੱਕ ਮੁਆਫ ਕਰਨੀ ਸਰਬਾਤ ਦੇ ਕਾਰਜ ਰਾਸ ਕਰਨੇ ਸਹੀ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਜਿਹਾ ਆਵੇ ਨਾਮ ਇਕ ਨਾਮ ਜੀ ਕਰਾ ਉਦੇ ਅੱਗੇ ਅਰਦਾਸ ਸਾਹਮਾਰੀ ਜਿਉਓ ਪੇ